ਕਿਵੇਂ ਵੀ ਇੰਡੀਅਨ ਐਮਬੈਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ, ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ।
Colombia ਕਪੂਰਖਾਨਾ 'ਚ ਫਸੇ ਪਏ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਜਲਦੀ ਜਲਦੀ ਕਢਾਇਆ ਜਾਵੇ।
ਫਸੇ ਹੋਏ ਆ ਜੀ। ਸਾਡੀ ਮਦਦ ਕੀਤੀ ਜਾਵੇ ਜੀ। ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਕੀਤੀ ਜਾਵੇ।
ਅਸੀਂ Colombia ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ।
ਫਸੇ ਪਏ ਆ ਅਸੀਂ, ਨਿੰਦਰ ਦੀਦੀ ਥਰੂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਸਾਡੀ ਮਦਦ ਕੀਤੀ ਜਾਵੇ।
Colombia ਦੇ ਵਿੱਚ ਫਸੇ ਪੰਜ Punjabi ਨੌਜਵਾਨਾਂ ਦੀ ਖਬਰ ਅਸੀਂ ਨਸ਼ਰ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਉਹ ਫਸੇ ਹੋਏ ਨੇ। Donkey ਲਗਾ ਕੇ ਉਹ ਜਾ ਰਹੇ ਸੀਗੇ, ਉਸ ਤੋਂ ਬਾਅਦ ਡੌਂਕਰ ਜਿਹੜੇ ਹੈਗੇ ਨੇ ਉਹ ਉਹਨਾਂ ਦੇ ਪਿੱਛੇ ਲੱਗ ਜਾਂਦੇ ਨੇ, ਉਹਨਾਂ ਨੂੰ ਇੱਕ ਤਰੀਕੇ ਨਾਲ ਕਿਡਨੈਪ ਕੀਤਾ ਜਾਂਦਾ, ਫਿਰ ਉੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ Punjabi ਨੌਜਵਾਨ ਭੱਜਣ ਦੇ ਵਿੱਚ ਸਫਲ ਹੋ ਜਾਂਦੇ ਨੇ। ਉਹਨਾਂ ਨੂੰ ਲੈ ਕੇ ਅਪਡੇਟ ਆਈ ਹੈ। ਸਾਡੇ ਨਾਲ ਇੱਥੇ ਸਤਨਾਮ ਸੰਧੂ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਸੰਧੂ ਸਾਹਿਬ, ਅਪਡੇਟ ਆਈ ਆ, ਤੁਸੀਂ ਲਗਾਤਾਰ ਟੱਚ ਦੇ ਵਿੱਚ ਹੈਗੇ ਹੋ ਉਹਨਾਂ ਜਿਹੜੇ ਨੌਜਵਾਨਾਂ ਨਾਲ, ਹੁਣ ਕੀ ਇਹਦੇ ਵਿੱਚ ਅਪਡੇਟ ਆਈ ਹੈ?
ਇਸ ਦੇ ਵਿੱਚ ਜੀ ਮੈਂ ਨੌਜਵਾਨਾਂ ਦੇ ਨਾਲ ਮੇਰਾ ਸਿੱਧਾ ਸੰਪਰਕ ਵੀ ਹੋ ਗਿਆ। ਨਿਰਸੰਦੇਹ ਅਗਵਾਕਾਰ ਉਹਨਾਂ ਦੇ ਪਿੱਛੇ ਬੁਰੀ ਤਰ੍ਹਾਂ ਪਏ ਹੋਏ ਆ, ਲੇਕਿਨ ਉਹ ਫਿਲਹਾਲ ਸੇਫ ਕਸਟਡੀ 'ਚ ਹੈ। ਮੈਂ ਕੁਝ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੇ ਆ ਜਿਹੜੇ ਲੇਟੈਸਟ ਉਹਨਾਂ ਨੇ ਭੇਜੇ ਆ ਕਿ ਉਹਨਾਂ ਦੇ ਨਾਲ ਜ਼ਬਰਦਸਤੀ ਉਹਨਾਂ ਦੇ ਕੱਪੜੇ ਫਾੜੇ ਗਏ, ਉਹਨਾਂ ਤੋਂ ਇੱਕ ਲੜਕੇ ਦਾ ਪਾਸਪੋਰਟ ਵੀ ਖੋਹ ਲਿਆ ਗਿਆ ਔਰ ਹੁਣ ਉਹ ਕਿਸੇ ਇੱਕ ਸੇਫ ਜਗ੍ਹਾ ਤੇ ਹੈ। ਐਮਬੈਸੀ ਨਾਲ ਵੀ ਮੇਰਾ ਸੰਪਰਕ ਹੋ ਗਿਆ ਸੀ, ਬੱਚਿਆਂ ਨਾਲ ਵੀ ਹੋ ਗਿਆ ਸੀ ਔਰ ਐਮਬੈਸੀ ਨੇ ਜਿਹੜੀ ਲੋੜੀਂਦੀ ਕਾਰਵਾਈ ਹੁੰਦੀ ਹੈ ਕਰਨ ਦੀ ਕਿ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਔਰ ਨਾਲ ਦੀ ਨਾਲ ਜਿਹੜੇ ਪੇਪਰ ਸੀਗੇ ਉਹਨਾਂ ਦੇ, ਕਿਉਂਕਿ ਸਾਡੀ ਯਤਨ ਇਹ ਕਿ ਜਿੰਨੀ ਜਲਦੀ ਹੋਵੇ ਉੱਥੇ ਉਹਨਾਂ ਬੱਚਿਆਂ ਨੂੰ ਵਾਪਸ ਇੰਡੀਆ ਲਿਆਂਦਾ ਜਾਵੇ।
ਲਿਆਂਦਾ ਜਾਵੇ।
ਉਹਨਾਂ ਦੇ ਪੇਪਰ ਬਣਵਾ ਕੇ ਐਮਬੈਸੀ ਤੋਂ ਭੇਜੇ ਗਏ ਆ, ਕਿਉਂਕਿ ਇਮੀਗ੍ਰੇਸ਼ਨ ਦਾ ਇੱਕ ਪ੍ਰੋਸੈਸ ਹੈ।
ਹੂੰ
Colombia ਦੇਸ਼ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਕੋਲੇ ਭਾਰਤੀ ਦੂਤਾਵਾਸ ਨੇ ਇਹਨਾਂ ਬੱਚਿਆਂ ਦੇ ਜਿਹੜੇ ਇੱਕ ਪੇਪਰ ਲੋੜੀਂਦੇ ਚਾਹੀਦੇ ਸੀ, ਉਹ ਬਣਾ ਕੇ ਭੇਜੇ ਆ। ਔਰ ਮੈਨੂੰ ਜੋ ਐਮਬੈਸੀ ਨੇ ਜਿਹੜੇ ਸਾਡੇ ਉੱਥੇ ਕੌਂਸਲੇਟ ਜਨਰਲ ਹੈਗੇ ਨੇ, ਜਿਨ੍ਹਾਂ ਦੇ ਨਾਲ ਮੈਂ ਸੰਪਰਕ ਵਿੱਚ ਹੈ, ਉਹਨਾਂ ਨੇ ਦੱਸਿਆ ਕਿ 3-4 ਦਿਨ ਦਾ ਪ੍ਰੋਸੈਸ ਇਹ ਹੋ ਜਾਂਦਾ, ਲੱਗ ਜਾਂਦਾ, ਹਾਂ।
ਹੂੰ ਰਹੇਗਾ, ਵਾਪਸ ਆ ਜਾਣਗੇ।
ਤੇ ਹੁਣ ਮੇਰੀ ਕੋਸ਼ਿਸ਼ ਇਹੀ ਹੈ ਕਿ ਇੱਕ ਤਾਂ ਉਹਨਾਂ ਬੱਚਿਆਂ ਦੇ ਕੋਲੇ ਨਾ ਖਾਣੇ ਦੀ ਵਿਵਸਥਾ ਨਹੀਂ ਸੀਗੀ, ਉਹ ਭੁੱਖੇ ਹੈਗੇ ਨੇ।
ਹੂੰ
ਇੱਕ ਉਹਨਾਂ ਨੂੰ ਬੜੀ ਮਾਨਸਿਕ ਪਰੇਸ਼ਾਨੀ ਵੀ ਹੈ ਕਿਉਂਕਿ ਉਹ ਇੱਕ ਚੁੰਗਲ ਚੋਂ ਨਿਕਲਿਆ, ਲੇਕਿਨ ਉਹ ਜਿਹੜੇ ਅਗਵਾਕਾਰ ਨੇ ਉੱਥੇ ਜਦੋਂ ਘੁੰਮਦੇ ਆ ਤੇ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਕਿ ਹੈ ਕਿੱਥੇ ਨੇ, ਲੇਕਿਨ ਕਿਸੇ ਤਰੀਕੇ ਨਾਲ ਇਹ ਇੱਕ ਕਿਸੇ ਐਸੀ ਜਗ੍ਹਾ ਤੇ ਹੈ ਨੇ ਜਿੱਥੇ ਥੋੜ੍ਹਾ ਉਹ ਅੰਦਰ ਬੈਠ ਕੇ ਆਪਣੇ ਆਪ ਨੂੰ ਸੇਫ ਰੱਖ ਰਹੇ ਹੈਗੇ ਨੇ ਤੇ ਜਦੋਂ ਬਾਹਰ ਨਿਕਲਦੇ ਆ ਉਹਨਾਂ ਦੇ ਉੱਪਰ ਉਹ ਸਰਵੇਲੈਂਸ ਜਿਹੜੀ ਆ ਉਹਨਾਂ ਦੀ ਹੈਗੀ ਆ।
ਹੂੰ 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 ਹੂੰ।
ਹੁਣ ਸਾਡੀ ਕੋਸ਼ਿਸ਼ ਹੈ ਕਿ ਦਿਨ ਜਦੋਂ ਉੱਥੇ ਚੜ੍ਹਦਾ ਹੈਗਾ, ਮੈਂ ਕੋਸ਼ਿਸ਼ ਕਰ ਰਿਹਾ ਕਿ ਉੱਥੇ, ਕਿਉਂਕਿ ਦਿਨ ਤੇ ਰਾਤ ਦਾ ਫਰਕ ਵੀ ਹੈ, ਕਿਉਂਕਿ ਇੱਥੇ ਜਦੋਂ ਸਾਡੇ ਹੁਣ ਦਿਨ ਹੈ, ਉੱਥੇ ਲੇਟ ਨਾਈਟ ਹੋ ਚੁੱਕੀ ਹੈ, ਤੇ ਉੱਥੇ ਕਿਸੇ ਤਰੀਕੇ ਨਾਲ ਇਹਨਾਂ ਨੂੰ ਜਿਹੜੀ ਕੋਈ ਕੱਪੜੇ ਚਾਹੀਦੇ ਆ ਜਾਂ ਇਹਨਾਂ ਨੂੰ ਕੋਈ ਖਾਣੇ ਵਾਸਤੇ ਕੋਈ ਵਿਵਸਥਾ ਚਾਹੀਦੀ ਹੈ, ਮੈਂ ਪੈਸੇ ਜਿੰਨੇ ਵੀ ਚਾਹੀਦੇ ਉੱਥੇ ਭੇਜਣ ਵਾਸਤੇ ਮੈਂ ਅੱਜ ਕੋਸ਼ਿਸ਼ ਕਰੂੰਗਾ ਕਿ ਕਿਸੇ ਤਰੀਕੇ ਇਹਨਾਂ ਦੇ ਕੋਲ ਅਸੀਂ ਪੈਸੇ, ਸਾਧਨ ਜੋ ਵੀ ਚਾਹੀਦਾ ਹੈਗਾ ਅਸੀਂ ਉੱਥੇ ਮੁਹੱਈਆ ਕਰਾਈਏ।
ਫਰਕ ਵੀ ਆ, ਹਾਂ, ਰਾਤ। ਸਰ। ਹੂੰ ਹੂੰ ਹੂੰ
ਲੇਕਿਨ ਜਿਹੜੀ ਹੁਣ ਇਸ ਵੇਲੇ ਨਵੀਂ ਇਸ ਦੇ ਵਿੱਚ ਕੜੀ ਜੁੜੀ ਹੈ ਕਿ ਇੱਕ ਬੱਚੇ ਕੋਲੇ ਪਾਸਪੋਰਟ ਜਿਹੜਾ ਉਹਨਾਂ ਖੋਹ ਲਿਆ, ਹੁਣ ਪਾਸਪੋਰਟ ਨਵਾਂ ਜਾਰੀ ਕਰਾਉਣ ਵਾਸਤੇ ਜਾਂ ਪਾਸਪੋਰਟ ਦੇ ਪੇਪਰ ਜਾਰੀ ਕਰਾਉਣ ਵਾਸਤੇ ਦੁਬਾਰਾ ਸੁਬਹ ਜਦੋਂ ਐਮਬੈਸੀ ਖੁੱਲ੍ਹਦੀ ਹੈ, ਉਸ ਵੇਲੇ ਉਹਨਾਂ ਨਾਲ ਗੱਲ ਕਰਕੇ, ਉਸ ਦਾ ਲਵਦੀਪ ਸਿੰਘ ਹੈ ਜਿਸ ਦਾ ਮੈਨੂੰ ਫੋਨ ਵੀ ਆਇਆ ਹੈ ਔਰ ਜਿਸ ਦੇ ਨਾਲ ਉਹਨਾਂ ਵੀਡੀਓ ਵੀ ਸ਼ੇਅਰ ਕੀਤਾ ਕਿ ਉਹਦਾ ਪਾਸਪੋਰਟ ਜਿਹੜਾ ਹੈਗਾ ਉਸ ਦੀ ਕਾਰਵਾਈ ਵੀ ਪੂਰੀ ਕਰਕੇ ਤਾਂ ਕਿ ਇਹ ਪੰਜੋਂ ਦੇ ਪੰਜ ਹੀ ਜਿਹੜੇ ਹੈਗੇ ਨੇ ਉਹ ਇਕੱਠੇ ਵਾਪਸ ਭਾਰਤ ਆ ਸਕਣ।
ਹੂੰ ਅੱਛਾ, ਇੱਕ ਪਰਿਵਾਰ ਨਾਲ ਕੋਈ ਗੱਲਬਾਤ ਹੋਈ? ਪਰਿਵਾਰ ਜਿਹੜੇ ਹੈਗੇ ਨੇ ਜਿਨ੍ਹਾਂ ਦੇ ਬੱਚੇ ਗਏ ਹੋਏ ਸੀਗੇ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੁਣ ਤੱਕ?
ਮੈਨੂੰ ਇੱਕ ਕਾਲ ਰਿਸੀਵ ਹੋਈ ਆ ਥੋੜ੍ਹੀ ਦੇਰ ਪਹਿਲਾਂ ਹੀ, ਮੇਰੇ ਆਪਣੇ ਇਲਾਕੇ ਤੋਂ ਹੀ, ਜੀਰੇ ਤੋਂ ਫੋਨ ਆਇਆ ਸੀ ਔਰ ਉਹਨਾਂ ਨੂੰ ਮੈਂ ਦੱਸਿਆ, ਉਹ ਕਹਿੰਦੇ ਸੀ ਅਸੀਂ ਆ ਰਹੇ। ਮੈਂ ਕਿਹਾ ਹੁਣ ਤੁਸੀਂ ਮੇਰਾ ਸੰਪਰਕ ਬੱਚਿਆਂ ਨਾਲ ਸਿੱਧਾ ਹੋ ਗਿਆ, ਫਿਲਹਾਲ ਤੁਸੀਂ ਰੁਕ ਜਾਓ, ਅਸੀਂ ਕੋਸ਼ਿਸ਼ ਕਰ ਲਈਏ, ਜਿੱਥੇ ਜ਼ਰੂਰਤ ਪਈ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਨੂੰ ਬੁਲਾਵਾਂ, ਕਿਉਂਕਿ ਉਹ ਦੂਰ ਦੁਰਾਡੇ ਤੋਂ ਚੱਲ ਕੇ ਮੇਰੇ ਕੋਲੇ ਆਉਣਗੇ।
ਉੱਥੇ ਤੁਹਾਨੂੰ ਦੱਸ। ਹੂੰ
ਜਦੋਂ ਸੰਪਰਕ ਹੋ ਗਿਆ, ਜਿਸ ਚੀਜ਼ ਦੀ ਜ਼ਰੂਰਤ ਹੋਏਗੀ ਉਹ ਮੰਗਵਾ ਲਾਂਗੇ। ਔਰ ਮੈਂ ਚਾਹੁੰਦਾ ਕਿ ਫਿਲਹਾਲ ਜਿਹੜੇ ਇੱਥੇ ਦੇ ਏਜੰਟ ਨੇ ਜਾਂ ਜਿਹੜੇ ਲੋਕਾਂ ਦੇ ਰਾਹੀਂ ਗਏ ਆ, ਅਸੀਂ ਉਹਨਾਂ ਦੇ ਖਿਲਾਫ ਵੀ ਹਜੇ ਇਸ ਕਰਕੇ ਨਹੀਂ ਕਰਨਾ ਚਾਹੁੰਦੇ ਕਿਉਂਕਿ ਬੱਚਿਆਂ ਨੂੰ ਜਿੰਨੀ ਦੇਰ ਸੁਰੱਖਿਅਤ ਆਉਂਦੇ ਨਹੀਂ ਹੈ, ਉਨੀ ਦੇਰ ਸਾਨੂੰ ਲੱਗਦਾ ਹੈ ਕਿ ਅਸੀਂ ਇਸ ਮੁੱਦੇ ਨੂੰ ਲੈ ਕੇ ਥੋੜ੍ਹਾ ਗੰਭੀਰਤਾ ਦੇ ਨਾਲ ਚੱਲਿਆ ਜਾਵੇ।
ਹੂੰ ਹੂੰ ਹੂੰ
ਹੁਣ ਤੱਕ ਦੀ ਜਿਹੜੀ ਪ੍ਰੋਗਰੈਸ ਸਾਡੀ ਇਹੀ ਹੈ ਕਿ ਇਹ ਜਿਹੜੇ ਬੱਚੇ ਨੇ ਸਭ ਤੋਂ ਪਹਿਲਾਂ ਅਗਵਾ ਕਰਨ ਦੇ ਚੁੰਗਲ ਚੋਂ ਬਾਹਰ ਆਏ ਨੇ, ਐਮਬੈਸੀ ਨੇ ਪੇਪਰ ਭੇਜ ਦਿੱਤੇ ਹੈ ਔਰ ਇਹਨਾਂ ਨੂੰ ਵਾਪਸ ਲਿਆਉਣ ਦੀ ਕਾਰਵਾਈ 3-4 ਦਿਨ ਵਿੱਚ ਮੁਕੰਮਲ ਕਰ ਲਈ ਹੈ।
ਹੂੰ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨਾਲ ਤੁਸੀਂ ਚਿੱਠੀ ਵੀ ਉਹਨਾਂ ਨੂੰ ਲਿਖੀ ਹੈ, ਲੇਕਿਨ ਉਹਨਾਂ ਨਾਲ ਗੱਲਬਾਤ ਹੋਈ ਹੈ ਤੁਹਾਡੀ ਕੋਈ ਉਹਨਾਂ ਨੂੰ ਭਰੋਸਾ ਦਿੱਤਾ ਇਸ?
ਮੈਂ ਲਗਾਤਾਰ ਸੰਪਰਕ ਵਿੱਚ ਹਾਂ ਜੀ। ਮੈਂ ਜੈ ਸ਼ੰਕਰ ਜੀ ਦੇ ਨਾਲ ਔਰ ਸਾਡੇ ਜਿਹੜੇ ਫੋਰਨ ਸੈਕਟਰੀ ਹੈਗੇ ਨੇ ਉਹਨਾਂ ਦੇ ਨਾਲ ਸੰਪਰਕ ਵਿੱਚ ਹਾਂ। ਸਾਡੀ ਐਮਬੈਸੀ ਪੂਰੀ ਐਕਟਿਵਲੀ ਜਿਹੜੀ ਹੈ ਨਾ ਬੱਚਿਆਂ ਨੂੰ ਉੱਥੋਂ ਲਿਆਉਣ ਦੇ ਵਾਸਤੇ ਆਪਣੀ ਭੂਮਿਕਾ ਨਿਭਾ ਰਹੀ ਹੈ। ਕੌਂਸਲੇਟ ਜਨਰਲ ਜਿਹੜੇ ਉੱਥੇ ਦੇ ਹੈਗੇ ਨੇ ਉਹ ਮੇਰੇ ਨਾਲ ਸੰਪਰਕ ਵਿੱਚ ਹੈ। ਲੇਕਿਨ ਉੱਥੇ ਦੀ ਜਿਹੜੀ Colombia ਦੀ ਵਿਵਸਥਾ ਜੋ ਮੈਂ ਮਹਿਸੂਸ ਕਰ ਪਾਇਆ, ਉੱਥੇ ਦੀ ਪੁਲਿਸ ਪ੍ਰਸ਼ਾਸਨ ਤੇ ਹੋਰ ਸਾਰਾ, ਜਾਂ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਉੱਥੇ ਆਮ ਨੇ, ਉੱਥੇ ਬਹੁਤ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਐਕਸ਼ਨ ਹੈ ਜਾਂ ਉਹਨਾਂ ਦਾ ਰਿਐਕਸ਼ਨ ਹੈ ਉਹ ਕੋਈ ਬਹੁਤ ਜ਼ਿਆਦਾ ਇਫੈਕਟਿਵ ਨਹੀਂ ਮੈਨੂੰ ਨਜ਼ਰ ਆ ਰਿਹਾ ਹੈਗਾ।
ਹੂੰ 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 ਚੰਗਾ ਲੱਗ ਰਿਹਾ।
ਤਾਂ ਉਹ ਇਹ ਆਪਣੇ ਲੈਵਲ ਤੇ ਕਿਸੇ ਤਰੀਕੇ ਨਾਲ ਇਹਨਾਂ ਬੱਚਿਆਂ ਨੂੰ ਅਸੀਂ ਜਿਹੜੀ ਉੱਥੋਂ ਸੁਵਿਧਾ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰ ਰਹੇ।
ਅੱਛਾ ਸੰਧੂ ਸਾਹਿਬ, ਜਦੋਂ ਆਪਣੀ ਕੱਲ੍ਹ ਗੱਲ ਹੋ ਰਹੀ ਸੀ ਤਾਂ ਤੁਸੀਂ ਦੱਸ ਰਹੇ ਕਿ 7 ਸੀਗੇ Punjabi, ਵਿੱਚੋਂ 5 ਜਿਹੜੇ ਤੁਹਾਡੇ ਟੱਚ ਦੇ, 2 ਨਾਲ ਕੋਈ ਰਾਬਤਾ ਹੋਇਆ, ਗੱਲਬਾਤ ਹੋਈ ਜਿਹੜੇ, ਜਾਂ ਉਹਨਾਂ ਬਾਰੇ ਪਤਾ ਲੱਗਿਆ?
ਨਹੀਂ, ਮੈਨੂੰ ਜਿਹੜਾ ਸੱਤ ਦਾ ਕਿਹਾ ਸੀ ਨਾ, ਜਿਹੜੇ ਉੱਥੇ ਸਾਡੇ ਉਹ ਇੱਕ ਪੰਜਾਬਣ ਹੈਗੇ ਨੇ ਸਾਡੇ ਭੈਣ ਜੀ, ਉਹ ਜਿਨ੍ਹਾਂ ਨੇ ਇਸ ਕੇਸ ਨੂੰ ਪਹਿਲਾਂ ਮੇਰੇ ਤੱਕ ਪਹੁੰਚਾਇਆ, ਉਹਨਾਂ ਦਾ ਇਹ ਖਿਆਲ ਸੀਗਾ ਕਿ ਸ਼ਾਇਦ 7 ਨੇ, ਲੇਕਿਨ ਜਿਹੜਾ ਵੇਰਵਾ ਪ੍ਰਾਪਤ ਹੋਇਆ ਉਹ 5 ਦਾ ਹੀ ਹੋਇਆ।
5 ਦਾ ਹੀ।
ਤਾਂ ਫਿਲਹਾਲ ਤਾਂ ਆਪਾਂ 5 ਤੇ ਕੰਮ ਕਰ ਰਹੇ ਹਾਂ। ਅਗਰ ਉਹ ਬਾਕੀ ਬੱਚਿਆਂ ਦਾ ਕੋਈ ਵੇਰਵਾ ਪ੍ਰਾਪਤ ਹੁੰਦਾ ਤੇ ਉਹਨਾਂ ਦੀ ਪੈਰਵੀ ਵੀ ਕਰਾਂਗੇ ਜੀ, ਲੇਕਿਨ ਫਿਲਹਾਲ ਮੇਰੇ ਕੋਲ ਨਹੀਂ ਹੈ, ਮੇਰੇ ਕੋਲ 5 ਦਾ ਹੀ ਹੈ ਜੀ।
ਧੰਨਵਾਦ ਜੀ ਗੱਲਬਾਤ ਕਰਨ। ਤਾਂ ਇਹਨੇ ਸਤਨਾਮ ਸੰਧੂ ਜਿਹੜੇ ਕਿ ਲਗਾਤਾਰ ਇਸ ਮਸਲੇ ਨੂੰ ਲੈ ਕੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਉਹਨਾਂ ਦੇ ਟੱਚ ਦੇ ਵਿੱਚ ਵੀ ਹੈ, ਚਿੱਠੀ ਵੀ ਲਿਖੀ ਗਈ ਹੈ, ਉਹਨਾਂ ਨੌਜਵਾਨਾਂ ਦੇ ਟੱਚ ਦੇ ਵਿੱਚ ਵੀ ਹੈਗੇ ਜਿਹੜੇ ਉੱਥੇ ਫਸੇ ਹੋਏ ਨੇ, ਤਾਂ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਕੀਤੀ ਜਾ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Chandigarh.